ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ Shambhu border ਤੇ ਬੈਠੇ ਕਿਸਾਨਾਂ ਬਾਰੇ। ਕਿਸਾਨਾਂ ਆਗੂਆਂ ਦਾ ਵੱਡਾ ਐਲਾਨ ਹੈ ਕਿ ਛੱਬੀ ਨਵੰਬਰ ਤੋਂ ਅਣਮਿੱਥੇ ਸਮੇਂ ਦੇ ਲਈ ਉਹ ਭੁੱਖ ਹੜਤਾਲ ਤੇ ਬੈਠ ਜਾਣਗੇ ਤੇ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠਣਗੇ, ਉਹਨਾਂ ਨੇ ਐਲਾਨ ਕੀਤਾ ਹੈ ਤੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠਣਗੇ ਡੱਲੇਵਾਲ। Shambhu border ਤੋਂ ਜਿਹੜੇ ਨੇ ਕਿਸਾਨ ਉਹ ਲਗਾਤਾਰ ਧਰਨੇ ਦੇ ਰਹੇ ਨੇ ਤੇ ਹੁਣ ਕਿਸਾਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਹੁਣ ਉਹ ਭੁੱਖ ਹੜਤਾਲ ਕਰਨਗੇ। ਤੁਹਾਨੂੰ ਦੱਸ ਦਈਏ ਕਿ ਕਾਫੀ ਚਿਰ ਹੋ ਗਏ ਨੇ ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਦੇ ਰਹੇ ਨੇ ਤੇ ਪਹਿਲਾਂ ਉਹਨਾਂ ਨੇ Shambhu border ਜਿਹੜਾ ਹੈ ਉਹ ਬੰਦ ਕਰ ਰੱਖਿਆ ਸੀ, ਪਰ Shambhu border ਤੇ ਹਲੇ ਵੀ ਉਹ ਬੈਠੇ ਹੋਏ ਨੇ। ਫਿਲਹਾਲ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਹੁਣ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਕਰਨਗੇ। Shambhu border ਤੇ ਬੈਠੇ ਕਿਸਾਨ ਆਗੂਆਂ ਦਾ ਇਹ ਵੱਡਾ ਐਲਾਨ ਹੈ।
ਜਿਹੜਾ ਅੱਜ ਕੇਂਦਰ ਨੇ ਫੈਸਲਾ ਕੀਤਾ ਵਾ ਪਰਾਲੀ ਤੇ ਜੁਰਮਾਨਾ ਡਬਲ ਕਰਨ ਦਾ, ਤੇ ਇਹ ਬਹੁਤ ਨਿੰਦਨੀय ਵਾ। ਦੇਖੋ, ਜਦੋਂ ਤੱਕ ਪਰਾਲੀ ਦੇ ਸਾੜਨ ਦਾ ਸਵਾਲ ਹੈਗਾ, ਕਿਸਾਨ ਕਦੀ ਵੀ ਨਹੀਂ ਚਾਹੁੰਦਾ ਵੀ ਪਰਾਲੀ ਨੂੰ ਅੱਗ ਲਾਈਏ, ਪਰ ਕਿਸਾਨਾਂ ਦੀ ਮਜਬੂਰੀ ਆ, ਉਹਨਾਂ ਕੋਲੇ ਪਰਾਲੀ ਸਾੜਨ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ ਹੈਗਾ ਅਜੇ ਤੱਕ ਜਿਹੜਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਸੀ ਵੀ ਢਾਈ ਤੇ ਪੰਜ ਏਕੜ ਵਾਲੇ ਨੂੰ ਲਗਭਗ ਦਸ ਹਜ਼ਾਰ 'ਚ ਸਾਰੀ ਮਸ਼ੀਨਰੀ ਦੇਣੀ ਆ, ਨਹੀਂ ਦਿੱਤੀ ਗਈ। ਇਹ ਤੋਂ ਗਾਹਾਂ ਜੋ ਅਸੀਂ ਦੇਖ ਰਹੇ ਹਾਂ ਵੀ ਜੋ ਸੁਪਰੀਮ ਕੋਰਟ ਨੇ ਕਿਹਾ ਸੀਗਾ ਵੀ ਸਹਾਇਤਾ ਰਾਸ਼ੀ ਦਿੱਤੀ ਜਾਏ, ਉਹ ਰਾਸ਼ੀ ਵੀ ਨਹੀਂ ਸਾਨੂੰ ਦਿੱਤੀ ਗਈ ਤੇ ਮਸ਼ੀਨਰੀ ਵੀ ਸਰਕਾਰ ਦੇ ਅੰਕੜਿਆਂ ਅਨੁਸਾਰ ਤੀਹ ਪਰਸੈਂਟ ਹੀ ਸਾਨੂੰ ਮੁਹੱਈਆ ਹੋਈ ਆ। ਦੂਸਰਾ, ਦੇਸ਼ ਦਾ ਕਿਸਾਨ ਕੱਲ੍ਹ ਸੱਤ ਅੱਠ ਪਰਸੈਂਟ ਇੱਕ ਸਾਲ ਦੇ ਵਿੱਚ ਪਰਾਲੀ ਜਾਂ ਰਹਿੰਦ ਖੂੰਹਦ ਦਾ ਉਹਦਾ ਪ੍ਰਦੂਸ਼ਣ ਹੁੰਦਾ, ਉਹਦੇ ਤੇ ਤਾਂ ਸਾਰੇ ਹੀ ਬੋਲ ਰਹੇ ਆ, ਚੈਨਲਾਂ 'ਚ ਵੀ ਡਿਬੇਟ ਚੱਲ ਰਹੀ ਆ। ਦੂਸਰੇ ਬੰਨੇ ਜਿਹੜਾ ਇਕਵੰਜਾ ਪਰਸੈਂਟ ਇੰਡਸਟਰੀ ਪ੍ਰਦੂਸ਼ਣ ਕਰ ਰਹੀ ਆ, ਇਹ ਤੋਂ ਗਾਂਹ ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨ ਆ, ਰਸੋਈ ਆ, ਉਹਦੇ ਤੇ ਕਿਸੇ ਦਾ ਧਿਆਨ ਵੀ ਨਹੀਂ ਹੈਗਾ ਅਜੇ ਤੱਕ। ਹੁਣ ਜਦੋਂ ਏਅਰ ਪੋਲੂਸ਼ਨ ਦਾ ਗੱਲ ਆਉਂਦੀ ਤੇ ਪਰਾਲੀ ਸਿੱਧਾ ਸਾਹਮਣੇ ਤੇ ਕਿਸਾਨ ਦਾ ਨਾਂ ਲਿਆ ਜਾਂਦਾ। ਹੁਣ ਜਮਨਾ ਦੇ ਪਾਣੀ ਤੇ ਪਾਬੰਦੀ ਲਾਤੀ ਵੀ ਤੇ ਕਿਸੇ ਨੂੰ ਵੀ ਨਹਾਉਣ ਧੋਣ ਨਹੀਂ ਦੇਣਾ, ਛਠ ਪੂਜਾ ਸੀ ਵੀ ਇਹਦੇ ਇਹਦੇ ਨਾਲ ਲੋਕ ਬਿਮਾਰ ਹੋ ਜਾਣਗੇ। ਜਮਨਾ ਦੇ ਪਾਣੀ ਦੇ ਗੰਦੇ ਬਾਰੇ ਗੱਲ ਹੁੰਦੀ ਆ, ਆ ਗੰਦਾ ਕਿਹਨਾਂ ਨੇ ਕੀਤਾ? ਇੰਡਸਟਰੀ ਵਾਲਿਆਂ ਨੇ। ਉੱਤੇ ਕਦੀ ਕੋਈ ਸਰਕਾਰ ਸਵਾਲ ਨਹੀਂ ਉੱਠਦੀ। ਤੋਂ ਕੇਂਦਰ ਤੇ ਪੰਜਾਬ ਸੂਬਿਆਂ ਦੀਆਂ ਸਰਕਾਰਾਂ ਕਿਸਾਨਾਂ ਨਾਲ, ਪੂਰੇ ਦੇਸ਼ ਦੇ ਕਿਸਾਨਾਂ ਨਾਲ ਬਦਲੇ ਦੀ ਭਾਵਨਾ ਨਾਲ ਕਰ ਵੀ ਕਈਆਂ, ਜੁਰਮਾਨੇ ਲਾਇਆਂ ਮਸਲੇ ਹੱਲ ਨਹੀਂ ਹੋਣੇ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਾਂਗੇ। ਜਿੰਨੇ ਪਰਚੇ ਕੀਤੇ ਆ, ਰੈੱਡ ਐਂਟਰੀਆਂ ਕੀਤੀਆਂ ਜਾਂ ਜੁਰਮਾਨਾ ਲਾਉਣਾ, ਇਹਦਾ ਆਉਣ ਵਾਲੇ ਸਮੇਂ 'ਚ ਵਿਰੋਧ ਕੀਤਾ ਜਾਊ। ਅੱਜ ਅਸੀਂ ਇੱਥੇ ਕੱਥੂ ਨੰਗਲ ਦੇ ਵਿੱਚ।
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਪੱਤਰਕਾਰ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈਗੀ ਹੈ? ਡੱਲੇਵਾਲ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਭੁੱਖ ਹੜਤਾਲ ਤੇ ਬੈਠਣਗੇ। ਪਰਾਲੀ ਦਾ ਮੁੱਦਾ ਦੁਬਾਰਾ ਤੋਂ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਸਰਕਾਰ ਨੇ ਡਬਲ ਜੁਰਮਾਨਾ ਲਗਾਉਣ ਦੀ ਜਿਹੜੀ ਗੱਲ ਕਹੀ ਹੈ ਉਹ ਕਿਸਾਨਾਂ ਨੂੰ ਕਿਤੇ ਵੀ ਪਸੰਦ ਨਹੀਂ ਆ ਰਹੀ।
ਆ ਜੀ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਕਿਸਾਨਾਂ ਦੇ, ਖਾਸ ਤੌਰ ਤੇ ਕਿਸਾਨਾਂ ਦੇ ਉੱਪਰ ਇੱਕ ਬੋਝ ਕੇਂਦਰ ਸਰਕਾਰ ਵੱਲੋਂ ਪਾਇਆ ਗਿਆ, ਜਦੋਂ ਕਿ ਜਿਹੜੀ ਪਰਾਲੀ ਹੈ, ਪਰਾਲੀ ਨੂੰ ਸਾੜਨ ਦਾ ਜਿਹੜਾ ਜੁਰਮਾਨਾ ਸੀਗਾ ਉਸ ਨੂੰ ਡਬਲ ਕਰ ਦਿੱਤਾ ਗਿਆ।
ਜੀ
ਹਾਲਾਂਕਿ ਦੇਖੋ ਲਗਾਤਾਰ ਸਰਕਾਰ ਵੱਲੋਂ ਤਾਂ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਜੋ ਉਹ ਪਰਾਲੀ ਨੂੰ ਨਾ ਸਾੜਨ, ਲੇਕਿਨ ਫਿਰ ਵੀ ਜੇਕਰ ਕਿਸੇ ਹੋਰ ਸਿਚੁਏਸ਼ਨ ਕਰਕੇ ਜਾਂ ਫਿਰ ਕਈ ਦੇਖੋ ਐਕਸਟਰਨਲ ਫੋਰਸਿਸ ਹੋ ਗਈਆਂ, ਉਹਨਾਂ ਦੇ ਕਰਕੇ ਜੇਕਰ ਅੱਗ ਲਾਣੀ ਪੈਂਦੀ ਹੈ ਤਾਂ ਉਸਦਾ ਜੁਰਮਾਨਾ ਜੋ ਉਹ ਡਬਲ ਕਰ ਦਿੱਤਾ ਗਿਆ।
ਹੂੰ
ਹਾਂ, ਖਾਸ ਤੌਰ ਤੇ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਚੀਜ਼ ਦਾ ਪੁਰਜ਼ੋਰ ਵਿਰੋਧ ਜੋ ਕਿ ਕੀਤਾ ਜਾ ਰਿਹਾ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਕੇਂਦਰ ਦਾ ਕਿਤੇ ਨਾ ਕਿਤੇ ਰਵੱਈਆ ਜੋ ਹੈ ਉਹ ਕਿਸਾਨਾਂ ਲਈ ਠੀਕ ਨਹੀਂ ਹੈ, ਪੋਲਿਊਸ਼ਨ ਦੇ ਲਈ ਸਿਰਫ ਕਿਸਾਨਾਂ ਨੂੰ ਹੀ ਕਿਉਂ ਜ਼ਿੰਮੇਵਾਰ ਠਹਿਰਾਇਆ ਜਾਂਦਾ। ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨਾਂ ਵੱਲੋਂ ਵੀ ਜੋ ਹੁਣ ਧਰਨਾ ਦਿੱਤਾ ਜਾਊਗਾ ਖਨੌਰੀ ਬਾਰਡਰ ਤੇ, ਜਿੱਥੇ ਕਿ ਜਦੋਂ ਸਰਦ ਰੁੱਤ ਇਜਲਾਸ ਜੋ ਕੀ ਹੈ ਉਹ ਸ਼ੁਰੂ ਹੋਏਗਾ ਲੋਕ ਸਭਾ ਦਾ ਅਤੇ ਰਾਜ ਸਭਾ ਦਾ, ਉਹ ਤੋਂ ਦੇਖੀਏ ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਜੋ ਕਿ ਖਨੌਰੀ ਬਾਰਡਰ ਤੇ ਦਿੱਤਾ ਜਾਊਗਾ।
ਜੀ ਹੂੰ ਕਿਸਾਨਾਂ ਦਾ ਅਨਮੋਲ ਇਹ ਵੀ ਕਹਿਣਾ ਹੈ ਕਿ ਜਿਵੇਂ ਕਿ ਮੁੱਦਾ ਪਹਿਲਾਂ ਹੁਣੀ ਥੋੜੇ ਦਿਨ ਪਹਿਲਾਂ ਉੱਠਿਆ ਸੀ ਜਦੋਂ ਛਠ ਪੂਜਾ ਹੋਈ ਸੀਗੀ, ਜਦੋਂ ਯਮੁਨਾ ਦਾ ਪਾਣੀ ਗੰਦਾ ਨਜ਼ਰ ਆ ਰਿਹਾ ਹੈ ਤਾਂ ਇੰਡਸਟਰੀਜ਼ ਵਾਲਿਆਂ ਤੇ ਕਿਉਂ ਨਹੀਂ ਸਰਕਾਰ ਕੋਈ ਕਾਰਵਾਈ ਕਰਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਬਦਲੇ ਦੀ ਭਾਵਨਾ ਦੇ ਨਾਲ ਕਿਸਾਨਾਂ ਦੇ ਉੱਪਰ ਲਗਾਤਾਰ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ ਤੇ ਇਸ ਦਾ ਉਹ ਲਗਾਤਾਰ ਵਿਰੋਧ ਕਰਦੇ ਰਹਿਣਗੇ। ਤਾਂ ਇਸ ਤੇ ਹੁਣ ਸਰਕਾਰ ਕੁਝ ਫੈਸਲਾ ਲੈ ਸਕਦੀ ਹੈ ਕਿਉਂਕਿ ਇੰਡਸਟਰੀਜ਼ ਦਾ ਮੁੱਦਾ ਹੁਣ ਕਿਸਾਨ ਚੁੱਕਦੇ ਹੋਏ ਨਜ਼ਰ ਆ ਰਹੇ ਨੇ।
ਹਾਂ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਕਿਉਂਕਿ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਉੱਪਰ ਇੰਡਸਟਰੀਜ਼ ਦੀ ਜੇਕਰ ਗੱਲ ਕੀਤੀ ਜਾਵੇ, ਇੰਡਸਟਰੀਜ਼ ਵੱਲੋਂ ਵੀ ਦੇਖੀਏ ਪੋਲਿਊਸ਼ਨ ਦੇ ਵਿੱਚ ਕਾਫੀ ਦੇਖੋ ਯੋਗਦਾਨ ਦਿੱਤਾ ਜਾਂਦਾ, ਪੋਲਿਊਸ਼ਨ ਜੋ ਕਿ ਕਾਫੀ ਉਹਨਾਂ ਦੇ ਵੱਲੋਂ ਹੀ ਵਧਾਇਆ ਜਾਂਦਾ, ਲੇਕਿਨ ਉਹਨਾਂ ਨੂੰ ਜੋ ਕੀ ਹੈ ਕੋਈ ਕਹਿੰਦਾ ਨਹੀਂ ਹੈ, ਜਿਸ ਦੇ ਕਰਕੇ ਕਿਸਾਨ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਨਾਰਾਜ਼ ਜ਼ਰੂਰ ਹੈ ਕਿ ਕਿਉਂ ਸਿਰਫ ਕਿਸਾਨਾਂ ਨੂੰ ਹੀ ਪੋਲਿਊਸ਼ਨ ਲਈ ਜੋ ਕੀ ਹੈ ਉਹ ਦੋਸ਼ੀ ਠਹਿਰਾਇਆ ਜਾ ਰਿਹਾ।
ਹੂੰ
ਹਾਲਾਂਕਿ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਦੇਖਣਾ ਹੋਏਗਾ ਕਿਸ ਤਰੀਕੇ ਨਾਲ ਹੁਣ ਕੀ ਕੁਝ ਰੁਕ ਚੁੱਕੀ ਹੈ ਉਹ ਸਰਕਾਰ ਦਾ ਨਜ਼ਰ ਆਉਂਦਾ।
ਜੀ
ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਕੋਈ ਫੈਸਲੇ ਦੇ ਵਿੱਚ ਤਬਦੀਲੀ ਕੇਂਦਰ ਸਰਕਾਰ ਵੱਲੋਂ ਲਈ ਜਾ ਸਕਦੀ, ਕਿਉਂਕਿ ਜਿਹੜਾ ਫੈਸਲਾ ਕੇਂਦਰ ਸਰਕਾਰ ਵੱਲੋਂ ਲਿਆ ਗਿਆ ਉਸ ਚੀਜ਼ ਦੀ ਪੁਰਜ਼ੋਰ ਨਿਖੇਧੀ ਜੋ ਹੈ ਉਹ ਕੀਤੀ ਜਾ ਰਹੀ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਅਨਮੋਲ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਕਿਸਾਨ ਜਿਹੜੇ ਨੇ ਹੁਣ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਕਰਨਗੇ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਅੱਗੇ ਕੀ ਕੁਝ ਫੈਸਲੇ ਲੈਂਦੀ ਹੈ।